ਹੈਲੋ, ਨੀ ਭੈਣ, ਤੂੰ ਫੋਨ ਹੀ ਚੁੱਕਣ ਡਈ। ਮੈਂ ਕਦੋਂ ਦੀ ਤੈਨੂੰ ਫੋਨ ਕਰਨ ਡਈ ਆ। ਆ ਗਈ ਘਰ? ਚੱਲ ਮੈਂ ਆਉਣੀ ਫਿਰ, ਹੈਂ, ਘੁੱਟ ਚਾਹ ਪੀ ਲਾ, ਆਉਣੀ ਮੈਂ। ਠੀਕ ਆ। ਨੀ ਕਿੱਟੀ।
ਹਾਂਜੀ ਮੰਮੀ।
ਘੁੱਟ ਚਾਹ ਦੇ ਦੇ ਮੈਨੂੰ।
ਆਈ ਜੇ। ਮਾਤਾ ਦਾ ਵੀ ਇਹੀ ਕੰਮ ਆ, ਫੋਨ ਕਰ ਲੈਣਾ ਤੇ ਜਾਂ ਫਿਰ ਸਹੇਲੀਆਂ ਦੇ ਫੋਨ ਆ ਜਾਣੇ। ਬਸ ਹੁਣ ਨਿਕਲਣ ਦੀ ਤਿਆਰੀ, ਚਾਹ ਦਵਾਂ ਫਟਾਫਟ ਪਹਿਲਾਂ।
ਇੰਨਾ ਚਿਰ ਲਾ ਆਈ ਆ, ਘੁੱਟ ਚਾਹ ਪੀਣੀ ਆ, ਫੜਾ, ਮੈਂ ਜਾਣਾ ਵਾ।
ਚਾਹ ਤੇ ਮੰਮੀ ਫੜਾ ਦਿੰਨੀ ਆ। ਹੁਣ ਕਿੱਧਰ ਦੀ ਤਿਆਰੀ ਤੁਹਾਡੀ?
ਆ ਮੈਂ ਕੰਮ ਜਾਣਾ ਵਾ।
ਹਾਏ ਹਾਏ ਮੰਮੀ, ਘਰ ਵੀ ਬਹਿ ਜਾ ਕਰੋ, ਕਿੱਧਰ ਜਾਣਾ ਤੁਸੀਂ ਕੰਮ, ਠੰਡ ਇੰਨੀ ਆ।
ਦੱਸ, ਘਰ ਤੂੰ ਹੈਗੀ ਨੀ?
ਮੈਂ ਤੇ ਹੈਗੀ ਆ।
ਹਾਂ, ਫੇਰ ਤੇ ਬਹਿ ਗਈ ਆ ਮੇਰੇ ਸਰਾਣੇ, ਜਾ ਕੰਮ ਕਰ ਲੈ। ਕਰ ਲਿਆ ਕੰਮ ਸਾਰਾ?
ਨਹੀਂ, ਕੰਮ ਤੇ ਅਜੇ ਕਰਨ ਡਈ ਆ ਹੌਲੀ ਹੌਲੀ।
ਹਾਂ, ਤੇ ਜਾ ਕਰ ਲੈ ਫਿਰ।
ਕਰ ਲੈਣੀ ਮੰਮੀ, ਮੈਂ ਚਾਹ ਪੀ ਲਾਂ।
ਪੀ ਲਾ ਚਾਹ। ਇਹਦੇ ਜਵਾਬ ਸਵਾਲ ਬੜੇ ਕਰਦੀ ਹੈ। ਘੁੱਟ ਚਾਹ ਮੰਗੀ ਹੈ, ਘਰ ਬਹਿ ਜਾਓ, ਫਲਾਣ ਬਹਿ ਜਾਓ। ਦੱਸ, ਮੈਂ ਕਿਤੇ ਜਾਣਾ ਨਹੀਂ? ਮੇਰੇ ਵੀ ਕਈ ਕੰਮ ਆ। ਐਵੇਂ ਹੀ।
ਇੱਕ ਤੇ ਨਾ ਮਾਤਾ ਦਾ ਵੀ ਸਰਿਆ ਪਿਆ, ਦੱਸ ਕਿਹੜਾ ਵੇਲਾ ਹੋ ਗਿਆ ਗਈ ਨੂੰ, ਹਜੇ ਤੱਕ ਨਹੀਂ ਵੜੀ। ਮੈਨੂੰ ਕਹਿੰਦੀ ਤੂੰ ਘਰ ਦੇ ਕੰਮ ਕਰ। ਦੱਸ ਮੈਂ ਘਰ ਦੇ ਕੰਮ ਹੀ ਕਰੀ ਜਾਵਾਂ? ਮੈਂ ਬਵਾਂ ਨਾ? ਜੇ 2 ਮਿੰਟ ਲਾਗੇ ਜਾ ਕੇ ਬਹਿ ਜੰਨੀ ਆ, ਤੂੰ ਇੱਥੇ ਕੀ ਕਰਦੀ ਆ, ਤੂੰ ਕਾਹਤੋਂ ਬੈਠੀ ਆ, ਜਾ ਉਹ ਕਰ ਲਾ, ਉਹ ਕਰ ਲਾ। ਕੀ ਕੀ ਕਰੀ ਜਾਵਾਂ ਸਾਰੀ ਦਿਹਾੜੀ? ਮੈਂ ਤਾਂ ਪਾਗਲ ਹੋ ਜਾਣਾ ਸੱਚੀ। ਜਾ ਕੇ ਨਾ ਕੋਠੇ ਕੱਪੜੇ ਸੁੱਕਣੇ ਪਾਵਾਂ, ਫੇਰ ਹੀ ਭਾਂਡੇ ਧੋਨੀ ਆ।
ਮੈਂ ਤਾਂ ਥੱਕ ਹੀ ਗਈ ਆ, ਗੋਡੇ ਇੰਨੇ ਪੀੜ ਹੋਣ ਡਏ ਆ, ਤੁਰੇ ਨਹੀਂ ਜਾਣ। ਕਿੱਟੀ।
ਹਾਂਜੀ ਮੰਮੀ।
ਜਾ ਮੈਨੂੰ ਦੋ ਫੁਲਕੇ ਲਿਆ ਕੇ ਦੇ, ਮੈਨੂੰ ਬੜੀ ਭੁੱਖ ਲੱਗੀ ਹੈ।
ਭੁੱਖ ਲੱਗੀ? ਲੱਗੀ ਮੈਂ ਵੀ ਰੋਟੀ ਖਾਣ। ਤੇ ਮੰਮੀ, ਜਿੱਥੋਂ ਆਏ ਉਹਨਾਂ ਨੇ ਰੋਟੀ ਨਹੀਂ ਖਵਾਈ ਤੁਹਾਨੂੰ?
ਦੱਸ, ਮੈਂ ਲੋਕਾਂ ਘਰ ਰੋਟੀਆਂ ਖਾਣ ਜਾਂਦੀ ਹਾਂ?
ਸਵੇਰ ਦੇ ਤੁਸੀਂ ਗਏ ਹੋ ਤੇ ਰੋਟੀ ਦਾ ਵੇਲਾ ਹੋ ਗਿਆ, ਕਿਸੇ ਨੇ ਰੋਟੀ ਨਹੀਂ ਪੁੱਛੀ ਤੁਹਾਨੂੰ?
ਤੇਰੇ ਵਾਲੀ ਨਾ ਹੱਦ ਹੀ ਹੋ ਗਈ। ਕਿਉਂ, ਤੈਨੂੰ ਪਕਾਉਣੀ ਪਈ ਹੈ?
ਨਹੀਂ, ਪਕਾਉਣੀ ਤੇ ਹੈਗੀ ਆ, ਆਪਣੀ ਵੀ ਪਕਾਉਣੀ, ਤੁਹਾਡੀ ਵੀ ਪਕਾ ਦੂੰਗੀ।
ਫੇਰ ਮੈਂ ਕਿਹਾ ਸ਼ਾਇਦ ਮੇਰੀ ਪਕਾਉਣੀ ਪੈਣੀ ਹੈ ਤੇ ਤਾਂ ਔਖੀ ਹੋ ਗਈ ਹੈ।
ਨਹੀਂ ਨਹੀਂ, ਮੈਂ ਨਹੀਂ ਔਖੀ ਹੋਈ, ਮੈਂ ਪਕਾ ਦਿੰਨੀ ਆ।
ਔਖੀ ਹੈ ਤੇ ਪੁੱਛਣ ਡਈ ਹੈ।
ਹੁਣ ਤਾਂ ਨਹੀਂ ਜਾਣਾ ਕਿਤੇ?
ਚੱਲ ਰੋਟੀ ਤੇ ਦੇ, ਵੇਖੂੰਗੀ ਜਾਣਾ ਕਿਉਂ ਨਹੀਂ। ਜਾਣਾ ਮੈਂ ਸ਼ਾਮਾਂ ਨੂੰ ਹਜੇ।
ਸ਼ਾਮ ਦਾ ਗੇੜਾ ਹੈਗਾ ਤੁਹਾਡਾ।
ਆਹੋ, ਦੱਸ ਹੈਂ, ਘੜੀ ਘੜੀ ਇੱਕੋ ਗੱਲ ਹੀ ਕਰੀ ਜਾਂਦੀ ਹੈ।
ਲਿਆ ਦਿੰਨੀ ਰੋਟੀ।
ਐਡੀ ਅੱਕੀ ਸੜੀ ਪਈ ਹੈ ਤੇ ਰਹਿਣ ਦੇ।
ਨਹੀਂ, ਮੈਂ ਲਿਆ ਕੇ ਦਊਂਗੀ ਰੋਟੀ ਤੁਹਾਨੂੰ, ਖਲੋ ਜਾਓ 2 ਮਿੰਟ।
ਹੈ ਦੋ ਪਰੌਂਠੀਆਂ ਕੀ ਲਾਉਣੀਆਂ ਪੈ ਗਈਆਂ, ਕਲਪਣ ਹੀ ਲੱਗ ਪੈਂਦੀ। ਅੱਡੇ ਵੇਲੇ ਅਸੀਂ ਤੇ ਕੋਈ ਆ ਜਾਂਦਾ, 10-10 ਜਣਿਆਂ ਨੂੰ ਮਿੰਟ 'ਚ ਰੋਟੀ ਖਵਾ ਦਿੰਦੇ। ਅੱਜ ਕੱਲ੍ਹ ਦੀਆਂ ਕੁੜੀਆਂ ਕੋਲ ਤੇ ਸੱਸਾਂ ਦੋ ਰੋਟੀਆਂ ਮੰਗ ਲੈਣ ਤੇ ਰੋਣ ਵਾਲਾ ਮੂੰਹ ਬਣਾ ਲੈਂਦੀ।
ਹੋਰ ਭਾਬੀ, ਠੀਕ ਠਾਕ ਹੈ ਸਭ?
ਬਹੁਤ ਵਧੀਆ। ਮੈਂ ਤਾਂ ਨਾ ਮੇਰਾ ਦਿਲ ਕਰਦਾ ਸੀ ਬੜਾ ਵੀ ਮੈਂ ਜਾਵਾਂ ਜਾਵਾਂ ਤੇ ਪਰ ਤੇਰੇ ਮੰਮੀ ਘਰ ਹੀ ਨਹੀਂ ਸੀ ਹੁੰਦੇ, ਤੇ ਫਿਰ ਮੈਂ ਕਿਹਾ ਉਹ ਕਹਿਣਗੇ ਕਿ ਪਿੱਛੋਂ ਆਂਦੀ ਪਿੱਛੋਂ ਆਂਦੀ ਹੈ, ਫਿਰ ਅੱਜ ਹਿੰਮਤ ਕਰਕੇ ਆਈ।
ਨਹੀਂ ਨਹੀਂ, ਮੈਂ ਵੀ ਇਕੱਲੀ ਹੁੰਦੀ, ਸਾਰਾ ਦਿਨ ਬੋਰ ਹੋਈ ਜਾਂਦੀ ਕੰਮ ਕਰਕੇ, ਮੇਰਾ ਸੌਣ ਨੂੰ ਵੀ ਨੀ ਜੀ ਕਰਦਾ। ਮੈਂ
ਚਲ ਆਪਾਂ ਇਕੱਠੀਆਂ ਬਾਜ਼ਾਰ ਚੱਲ ਜਿਆ ਕਰੀਏ। ਹਾਂ, ਉਹ ਵੀ ਘੁੰਮਦੇ ਫਿਰਦੇ, ਆਪਾਂ ਵੀ ਘੁੰਮ ਫਿਰ ਲਿਆ ਕਰੀਏ, ਹੈਨਾ?
ਇਹ ਤੇ ਗੱਲ ਠੀਕ ਹੈ ਭਾਬੀ। ਕੋਈ ਨਾ, ਇੰਜ ਕਰਦੇ, ਅੱਜ ਤੇ ਨਹੀਂ, ਕੱਲ ਆਪਾਂ ਜ਼ਰੂਰ ਚੱਲਾਂਗੇ।
ਆ ਮੰਮੀ ਆਪਣੀ ਨੂੰ ਰਾਤੀ ਦੱਸਦੀ।
ਆ ਮੈਂ ਦੱਸ ਦਾਂਗੀ, ਟਾਈਮ ਪਾਸ ਹੋ ਜਾਏਗਾ ਥੋੜਾ ਜਿਹਾ, ਹੈਨਾ?
ਆਹੋ ਆਹੋ, ਹੋਰ ਥੋੜਾ ਬਾਜ਼ਾਰ ਦਾ ਰੌਣਕ ਮੇਲਾ ਵੇਖ ਕੇ ਆਵਾਂਗੇ।
ਸਹੀ ਗੱਲ ਹੈ। ਪਤਾ ਕੀ ਆ, ਜੋ ਮੈਂ ਆਈ ਆ ਨਾ, ਮੈਂ ਸਾਰਾ ਦਿਨ ਵਹਿੰਦੀ ਰਹਿੰਦੀ ਆ, ਕੋਈ ਆਵੇ, ਕੋਈ ਆਉਂਦਾ ਵੀ ਨਹੀਂ ਘਰ। ਜੇ ਦੀਦੀ ਵੀ ਆਉਂਦੇ, ਉਹ ਵੀ ਮੰਮੀ ਨੂੰ ਲੈ ਕੇ ਬਾਜ਼ਾਰ ਚਲ ਜਾਂਦੇ ਆ।
ਤੇ ਜਦ ਤੇਰੀ ਮੰਮੀ ਨੇ ਨਹੀਂ ਘਰ ਰਹਿਣਾ ਤੇ ਆਉਣਾ ਕਿੰਨੇ ਹੈ, ਹਨਾ?
ਇਹ ਤੇ ਗੱਲ ਹੈਗੀ ਆ, ਸਹੀ ਗੱਲ ਹੈ ਭਾਬੀ, ਵਾਕਈ ਆਉਣਾ ਤੇ ਕੋਈ ਸਿਆਣਾ ਬੰਦਾ ਘਰ 'ਚ ਬੈਠਾ ਹੋਵੇ ਤੇ ਕੋਈ ਆਵੇ, ਕੋਈ ਆਉਂਦਾ ਇਸੇ ਕਰਕੇ ਨਹੀਂ।
ਹਾਂ ਹਾਂ, ਤੇ ਆਪ ਵੀ ਕਹੀਦਾ ਵੀ ਫੇਰ ਕਹਿਣਗੇ ਵੀ ਪਤਾ ਨਹੀਂ ਪਿੱਛੋਂ ਕਿਉਂ ਆਈ, ਪਿੱਛੋਂ ਕਿਉਂ
ਨਾਲੇ ਭਾਬੀ ਜੇ ਕੋਈ ਆ ਵੀ ਜਾਂਦੀ ਨਾ, ਤੇ ਉਹ ਮੰਮੀ ਨੂੰ ਨਾਲ ਹੀ ਲੈ ਜੇ, ਆ ਜਾਓ ਭੈਣ ਜੀ ਉੱਧਰ ਚੱਲੀਏ। ਮੈਂ ਮੰਮੀ ਵੀ ਉਹੋ ਜੇ, ਚੱਲ ਮੈਂ ਆਉਣੀ ਆ, ਮੈਂ ਆਉਣੀ, ਬਾਰ ਬਾਰ ਇੱਕੋ ਹੀ ਕੰਮ, ਮੈਂ ਆਉਣੀ ਆ।
ਤੁਰ ਪੈਂਦੇ ਤੁਰ ਪੈਣਗੇ। ਕੀ ਹੈ ਨਾ, ਬਜ਼ੁਰਗਾਂ ਦਾ ਹੁੰਦਾ ਏ ਵੀ ਚੱਲ ਨਾਲ ਹੀ ਤੁਰ ਪਏ।
ਹਾਂਜੀ, ਚਲੋ ਭਾਬੀ, ਮੈਂ ਇੰਜ ਕਰਦੀ, ਥੋੜੀ ਥੋੜੀ ਚਾਹ ਬਣਾਉਣੀ ਆ ਤੇ ਆਪਾਂ ਪੀਨੇ ਆ।
ਹੈਂ, ਚੱਲ ਬਣਾ ਚਾਹ ਫਿਰ।
ਤੁਸੀਂ ਬੜੀ ਹਿੱਚ ਲਾਈ ਹੈ।
ਮੰਮੀ ਆ ਗਏ ਹੋ?
ਸਤਿ ਸ਼੍ਰੀ ਅਕਾਲ।
ਆ ਹੀ ਗਈ ਆ। ਸਤਿ ਸ੍ਰੀ ਅਕਾਲ ਤਾਂ ਠੀਕ ਆ, ਪਰ ਅੱਜ ਕਿੱਧਰੋਂ?
ਹਾਂ, ਲੈ ਅੱਜ ਕਿੱਧਰੋਂ ਆ ਗਵਾਂਢ ਆ, ਮੈਂ ਆ ਗਈ, ਦੱਸ ਕਿਹੜੀ ਗੱਲ ਆ?
ਬਹਿ ਜਾਓ ਮੰਮੀ।
ਮੇਰੇ ਹੁੰਦੇ ਤੇ ਕਦੀ ਆਏ ਨਹੀਂ।
ਹਾਂ, ਤੁਸੀਂ ਘਰ ਹੁੰਦੇ ਆ?
ਹੈਂ, ਚੁੱਕਣਾ ਦੇਣ ਆਏ ਜੀ ਮੈਨੂੰ ਵੀ ਚੰਗੀ ਤਰ੍ਹਾਂ ਪੜ੍ਹਾਵਾਂ, ਸੱਸ ਤੇ ਘਰ ਨਹੀਂ ਹੈਗੀ।
ਲੈ ਇਹਨੂੰ ਮੈਂ ਕੀ ਚੁੱਕਣਾ? ਓਏ ਹਾਏ
ਇਹ ਕੀ ਕਹਿਣ ਦੇ ਜੇ ਮੰਮੀ?
ਹਾਂ, ਤੂੰ ਚੌੜ ਚਪੱਟ ਬੂਹੇ ਖੁੱਲੇ ਛੱਡੇ ਹੁੰਦੇ, ਜਿਹੜਾ ਮਰਜ਼ੀ ਆਈ ਜਾਵੇ।
ਉਹ ਤੇ ਮੈਂ ਮੰਮੀ, ਮੈਂ ਨਾ ਝਾੜੂ ਲਾਉਣ ਡਈ ਹਾਂ ਬਾਹਰ, ਤੇ ਭਾਬੀ ਬਾਹਰ ਖੜੇ ਤੇ ਮੈਂ ਆਵਾਜ਼ ਦੇ ਰਹੀ, ਮੈਂ ਉਹਨਾਂ ਨੂੰ ਕਿਹਾ ਆ ਜਾਓ, ਮੈਂ ਇਕੱਲੀ ਹੈਗੀ ਆ।
ਹਾਂ ਹਾਂ ਹਾਂ, ਮੈਂ ਕੱਲੀ, ਆ ਜਾਓ ਗੱਲਾਂ ਬਾਤਾਂ ਕਰੀਏ।
ਆਏ ਹਾਏ, ਤੇ ਇਹ 'ਚ ਕਿਹੜੀ ਗੱਲ ਹੈ ਜੇ ਗੱਲਾਂ ਬਾਤਾਂ ਕਰਨ ਵੀ ਲੱਗ ਗਏ?
ਤੇ ਮੇਰੇ ਹੁੰਦੇ ਆਇਆ ਕਰੋ ਨਾ।
ਹੈਂ, ਤੇ ਤੁਹਾਡੇ ਹੁੰਦੇ ਆਈਏ, ਤੁਸੀਂ ਘਰ ਹੀ ਨਹੀਂ ਹੁੰਦੇ, ਮੈਨੂੰ ਕੀ ਪਤਾ ਤੁਸੀਂ ਘਰ ਹੈਗੇ ਹੋ ਕਿ ਨਹੀਂ ਹੈਗੇ।
ਨਾ ਮੈਂ ਤੇ ਸਾਰੀ ਦਿਹਾੜੀ ਬਾਹਰ ਹੀ ਰਹਿੰਦੀ ਆ।
ਮੈਂ ਆ ਗਈ। ਮੈਂ ਤਾਂ ਜਦੋਂ ਵੇਖਦੀ ਤੁਸੀਂ ਕਦੀ ਕਿਸੇ ਨਾਲ ਤੁਰੇ ਹੁੰਦੇ ਤੇ ਕਦੀ ਇਕੱਲੇ ਤੁਰੇ ਹੁੰਦੇ, ਤੁਹਾਡਾ ਤਾਂ ਕੋਈ ਪਤਾ ਹੀ ਨਹੀਂ ਲੱਗਦਾ ਬਈ।
ਅੱਛਾ,
ਮੰਮੀ, ਵੈਸੇ ਨਾ ਭਾਬੀ ਸਹੀ ਕਹਿਣ ਦੇ, ਤੁਸੀਂ ਜਦੋਂ ਵੇਖੋ ਕਦੀ ਕਿਸੇ ਸਹੇਲੀ ਨੂੰ ਫੋਨ ਲਾ ਲਿਆ, ਮੈਂ ਆਉਣੀ ਆ ਭੈਣੇ, ਮੈਂ ਤੇਰੇ ਕੋਲ ਹੀ ਆ ਜਾਂਦੀ ਆ। ਤੁਸੀਂ ਕਿਸੇ ਨੂੰ ਘਰ ਆਉਣ ਦਾ ਮੌਕਾ ਹੀ ਨਹੀਂ ਦਿੰਦੇ, ਤੇ ਜੇ ਕੋਈ ਪਿੱਛੋਂ ਆ ਗਿਆ ਵਾ ਤੇ ਤੁਸੀਂ ਨਾਲ ਹੀ ਕਲਪਣ ਲੱਗ ਪਏ ਜੇ, ਹਾਂ ਹਾਂ ਮੇਰੀ ਨੂੰਹ ਕੋ ਕਿਉਂ ਕਿਉਂ ਆ ਕੇ ਬਹਿ ਗਿਆ। ਲੋਕਾਂ ਦੀਆਂ ਨੂੰਹਾਂ ਦਾ ਤੁਹਾਨੂੰ ਖਿਆਲ ਆ।
ਮੈਂ ਤਾਂ ਡਰਦੀ ਨਹੀਂ ਆਉਂਦੀ, ਮੈਂ ਕਹਿੰਦੀ ਫਿਰ ਤੁਸੀਂ ਕਹੋਗੇ।
ਮੈਂ ਲੋਕਾਂ ਦੀਆਂ ਨੂੰਹਾਂ ਕੋਲ ਨਹੀਂ ਜਾ ਕੇ ਬਹਿੰਦੀ, ਉਹਨਾਂ ਦੀਆਂ ਸੱਸਾਂ ਕੋਲ ਹੀ ਬਹਿੰਦੀ ਆ।
ਤੇ ਮੰਮੀ
ਨਹੀਂ ਤੇ ਸੱਸਾਂ ਕੋਲ ਚੁਗਲੀਆਂ ਤਾਂ ਨੂੰਹਾਂ ਨਹੀਂ ਕਰਦੇ ਹੋਣੇ।
ਕਿਉਂ, ਚੁਗਲੀਆਂ ਤੋਂ ਬਗੈਰ ਹੋਰ ਕੋਈ ਕੰਮ ਨਹੀਂ ਹੈਗਾ ਸਾਨੂੰ?
ਮੰਮੀ, ਜੇ ਤੁਸੀਂ ਲੋਕਾਂ ਦੀਆਂ ਸੱਸਾਂ ਕੋਲ ਬਹਿੰਦੇ ਜੇ ਨਾ, ਤੇ ਉਹ ਵੀ ਤੇ ਮੇਰੇ ਹਾਣ ਦੇ ਆ। ਜੇ ਉਹ ਮੇਰੇ ਕੋਲ ਬਹਿ ਗਏ ਆ ਕੇ, ਤੇ ਫੇਰ ਕਿਹੜੀ ਗੱਲ ਹੋ ਗਈ ਹੈ? ਨਾਲੇ ਮੇਰੀ ਗੱਲ ਸੁਣੋ, ਸਾਰਾ ਦਿਨ ਮੈਂ ਇਕੱਲੀ ਰਹਿੰਦੀ ਹਾਂ, ਤੁਹਾਨੂੰ ਨਹੀਂ ਪਤਾ ਲੱਗਦਾ? ਤੁਸੀਂ ਲੋਕਾਂ ਦੇ ਹਾਲ ਚਾਲ ਪੁੱਛਦੇ ਫਿਰਦੇ ਹੋ, ਤੁਸੀਂ ਆਪਣੀ ਨੂੰਹ ਦਾ ਕਦੀ ਹਾਲ ਪੁੱਛਿਆ ਵਾ?
ਤੇਰੇ ਹਾਲ ਨੂੰ ਕੀ ਹੋਇਆ? ਘਰ ਦਾ ਕੰਮ ਸਾਰੀਆਂ ਨੂੰਹਾਂ ਧੀਆਂ ਕਰਦੀਆਂ, ਮਾਸਾ ਵੱਧ ਕਰ ਲਿਆ ਕਰ, ਤੇਰਾ ਮਨ ਲੱਗਾ ਰਵੇ। ਕੋਈ ਚੀਜ਼ ਖਲਾਰਾ ਚੁੱਕ, ਕੋਈ ਝਾੜ, ਕੋਈ ਪੂੰਝ।
ਨਹੀਂ, ਖਲਾਰਾ ਸਮੇਟ ਕੇ ਦੁਬਾਰਾ, ਨਹੀਂ ਨਹੀਂ, ਖਲਾਰਾ ਸਮੇਟ ਕੇ ਦੁਬਾਰਾ ਖਲਾਰਾ ਪਾ ਲਿਆ ਕਰੇ।
ਖਲਾਰਾ ਕਿਉਂ? ਘਰਾਂ ਦੇ ਬੜੇ ਕੰਮ ਹੁੰਦੇ ਜਿਨ੍ਹਾਂ ਨੇ ਕਰਨੇ ਹੋਣ, ਮੁੱਕਦੇ ਹੀ ਨਹੀਂ ਸਾਰੀ ਦਿਹਾੜੀ।
ਇੰਨੇ ਵੀ ਕਿਹੜੇ ਕੰਮ ਹੁੰਦੇ ਆ? ਘੜੀ ਬਹਿਣ ਨੂੰ ਤਾਂ ਜੀ ਕਰਦਾ ਹੀ ਹੈ ਨਾ ਵੀ ਚਾਰ ਗੱਲਾਂ ਕਰੀਏ, ਹੱਸੀਏ, ਖੇਡੀਏ। ਤੁਸੀਂ ਘਰ ਨਹੀਂ ਹੋਗੇ ਤੇ ਕਿਹਦੇ ਨਾਲ ਕਰੇ?
ਮੇਰੀ ਗੱਲ ਸੁਣੋ ਮੰਮੀ, ਚਲੋ ਠੀਕ ਹੈ, ਕੰਮ ਨਾਲ ਹੀ ਗੱਲਾਂ ਕਰੀ ਜਾਇਆ ਕਰ। ਝਾੜੂ ਫੜ ਕੇ ਝਾੜੂ ਨਾਲ ਗੱਲਾਂ ਕਰਾਂ, ਭਾਂਡੇ ਫੜ ਕੇ ਭਾਂਡਿਆਂ ਨਾਲ ਗੱਲਾਂ ਕਰਾਂ। ਮੈਂ ਵੀ ਸਾਰਾ ਦਿਨ ਘਰ 'ਚ ਵਹਿੰਦੀ ਰਹਿੰਦੀ ਹਾਂ, ਕੋਈ ਤੇ ਆਵੇ ਜਿੰਨਾ ਮੈਂ ਗੱਲਾਂ ਕਰਾਂ। ਮੈਨੂੰ ਕੋਈ ਵੀ ਨਹੀਂ ਦਿਖਦਾ। ਜੇ ਤੁਹਾਡੇ ਲਾਗੇ 2 ਮਿੰਟ ਬਹਿ ਜੰਨੀ ਆ, ਤੁਸੀਂ ਨਾਲ ਹੀ, ਕੰਮ ਮੁੱਕ ਗਿਆ ਤੇਰਾ, ਚੱਲ ਜਾ ਕੰਮ ਕਰ ਆਪਣਾ। ਕਦੀ ਤੇ ਮੇਰੇ ਬਾਰੇ ਸੋਚ ਲਿਆ ਕਰੋ ਕਿ ਇਹ ਵੀ ਘਰ ਇਕੱਲੀ ਹੁੰਦੀ ਹੈ ਤਾਂ ਦਿਲ ਲੱਗਦਾ ਕਿ ਨਹੀਂ ਲੱਗਦਾ।
ਕੱਲੀ ਆ ਤੇ ਕਿਤੇ ਪਾਠ ਕਰ ਲਿਆ ਕਰ, ਕਿਤੇ ਰੱਬ ਦਾ ਨਾਂ ਲੈ ਲਿਆ ਕਰ।
ਇਹ ਉਮਰ ਤੁਹਾਡੀ ਹੈ।
ਕੋਈ ਨੀ, ਮੈਂ ਬਥੇਰਾ ਕਰ ਲੈਂਦੀ ਤੜਕੇ ਉੱਠ ਕੇ।
ਗੱਲਾਂ 'ਚ ਹੈਨਾ?
ਕਿਉਂ? ਸਾਰੀ ਦਿਹਾੜੀ ਮੈਂ ਗੱਲਾਂ ਹੀ ਕਰਦੀ ਰਹਿੰਦੀ ਆ।
ਚਲੋ ਚਾਚੀ ਜੀ, ਤੁਸੀਂ ਤਾਂ ਮੈਨੂੰ ਪਤਾ ਮੇਰੇ ਤੇ ਇਲਜ਼ਾਮ ਹੀ ਲਾਣਾ ਹੈ। ਜੇ ਮੈਂ ਘੜੀ ਕੁ ਆ ਕੇ ਗਈ ਹਾਂ, ਤੁਹਾਨੂੰ ਲੱਗਦਾ ਕਿ ਮੈਂ ਤੁਹਾਡੀ ਨੂੰਹ ਨੂੰ ਸਿਖਾਉਣ ਆਈ ਹਾਂ। ਚੰਗਾ ਭੈਣਾ, ਮੈਂ ਚਲਦੀ ਹਾਂ। ਐਵੇਂ ਮੇਰੇ ਸਿਰ ਬਲੇਮ ਲਾਣਾ ਵੀ ਭੜਕਾਉਣ ਆ ਗਈ ਹੈ, ਸਿਖਾਉਣ ਆ ਗਈ ਹੈ। ਮੈਂ ਆਪਣੇ ਘਰ ਹੀ ਚੰਗੀ।
ਭਾਬੀ ਜੀ।
ਨਹੀਂ, ਕੋਈ ਗੱਲ ਨਹੀਂ, ਮੈਂ ਆਪਣੇ ਘਰ ਹੀ ਚੰਗੀ।
ਮੰਮੀ, ਆਹ ਤੁਸੀਂ ਚੰਗਾ ਨਹੀਂ ਕੀਤਾ।
ਨੀ ਚੁੱਪ ਕਰ ਨੀ, ਐਵੇਂ ਨਾ ਬੋਲਦੀ ਰਿਹਾ ਕਰ। ਮੇਰੀ ਗੱਲ ਸੁਣ, ਤੂੰ ਕਹਿੰਦੀ ਹੈ ਨਾ ਕਿ ਤੂੰ ਘਰ ਨਹੀਂ ਰਹਿੰਦੀ, ਚੱਲ ਜਿੱਦਾਂ ਤੂੰ ਕਹਿੰਦੀ ਹੈ ਨਾ, ਮੈਂ ਉੱਦਾਂ ਕਰ ਲੂੰਗੀ। ਮੈਂ ਹੁਣ ਘਰ ਰਿਹਾ ਕਰੂੰਗੀ, ਠੀਕ ਆ? ਖੁਸ਼ ਆ ਹੁਣ?
ਮੰਮੀ, ਮੈਂ ਤਾਂ ਖੁਸ਼ ਹਾਂ। ਵੇਖੋ ਨਾ, ਮੈਂ ਵਹਿੰਦੀ ਰਹਿੰਦੀ ਲੋਕਾਂ ਵੱਲ, ਤੇ ਮੈਂ ਤੁਸੀਂ ਘਰ ਹੋ ਤੇ ਮੈਂ ਤੁਹਾਡੇ ਨਾਲ ਦੁੱਖ ਸੁੱਖ ਕਰ ਲਿਆ ਕਰਾਂ। ਮੈਨੂੰ ਕੀ ਲੋੜ ਹੈ ਮੈਂ ਕਿਸੇ ਨੂੰ ਆਵਾਜ਼ ਦੇਵਾਂ?
ਮੈਂ ਕਿਤੇ ਨਹੀਂ ਜਾਂਦੀ, ਮੈਂ ਘਰੇ ਰਹੂੰਗੀ। ਬਹਿ ਜਾ ਤੂੰ, ਜਾ ਕੰਮ ਧੰਦਾ ਕਰ ਲੈ।
ਕੰਮ ਧੰਦਾ ਤੇ ਮੰਮੀ ਸਾਰਾ ਕਰ ਲਿਆ, ਤਾਂ ਹੀ ਬੈਠੀ ਹਾਂ।
ਚੱਲ ਚਾਹ ਪਾਣੀ ਬਣਾ ਲੈਂਦੀ ਘੁੱਟ, ਠੰਡ ਇੰਨੀ ਆ।
ਚਲੋ ਮੈਂ ਬਣਾ ਲੈਂਦੀ, ਹੁਣ ਜਾਇਓ ਨਾ ਕਿਤੇ।
ਚੱਲ ਚੰਗਾ, ਨਹੀਂ ਜਾਂਦੀ। ਤੈਨੂੰ ਕਹਿ ਤਾ ਨਾ ਨਹੀਂ ਜਾਂਦੀ, ਦੱਸ। ਕਿੱਡੀਆਂ ਪਾਬੰਦੀਆਂ ਲਾਉਂਦੀ ਮੇਰੇ, ਪਾਬੰਦੀਆਂ ਲਾਉਂਦੀ। ਮੈਂ ਨਹੀਂ ਇਹ ਪਾਬੰਦੀਆਂ ਚ ਆਉਣਾ। ਮੈਂ ਹੁਣੇ ਫੋਨ ਕਰਦੀ ਉਹਨੂੰ। ਹੈਲੋ, ਹੈਲੋ ਭੈਣ, ਕੀ ਕਰਨ ਡਈ? ਅੱਛਾ, ਮੇਰੀ ਗੱਲ ਸੁਣ, ਮੈਂ ਕੱਲ੍ਹ ਆਊਂਗੀ ਹੁਣ, ਠੀਕ ਆ? ਨਹੀਂ ਨਹੀਂ, ਗੱਲ ਨਹੀਂ ਕੋਈ ਹੋਈ। ਨਹੀਂ ਨਹੀਂ, ਮੈਨੂੰ ਕੌਣ ਜੰਮਿਆ ਕੋਈ ਕੁਛ ਕਹਿਣ ਵਾਲਾ। ਕੋਈ ਨੀ, ਮੈਂ ਤੈਨੂੰ ਕਹਿ ਦਿੱਤਾ ਨਾ, ਕੱਲ੍ਹ ਆਊਂਗੀ, ਠੀਕ ਆ? ਚਲੋ, ਓਕੇ।
ਹਾਏ ਹਾਏ, ਇਹ ਨਹੀਂ ਸੁਧਰ ਸਕਦੇ, ਜੋ ਮਰਜ਼ੀ ਕਹਿ ਲਓ। ਹੁਣ ਕਹਿ ਤਾ ਫੋਨ ਕਰਕੇ ਮੈਂ ਕੱਲ੍ਹ ਆਊਂਗੀ। ਮਾਤਾ ਨੂੰ ਬਿਠਾਉਣਾ ਬੜਾ ਔਖਾ ਵਾ। ਸਹੀ ਕਿਹਾ ਨਾ, ਸੱਸਾਂ ਨੂੰ ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਹ ਨਹੀਂ ਸਮਝ ਸਕਦੀਆਂ। ਤੁਹਾਡੇ ਨਾਲ ਵੀ ਇਹੀ ਕੁਛ ਹੁੰਦਾ ਨਾ? ਇਹ ਹਰ ਘਰ ਦੀ ਕਹਾਣੀ ਆ। ਸੋ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਛੋਟੀ ਜਿਹੀ ਬੈਲ ਨੂੰ ਵਜਾ ਦਿਆ ਕਰੋ ਤੇ ਸੱਸ ਨੂੰ ਲਾਈਕ ਜ਼ਰੂਰ ਕਰਿਆ ਕਰੋ ਕਿ ਸੱਸਾਂ ਦਾ ਇਹ ਰੋਲ ਬਹੁਤ ਵਧੀਆ ਹੁੰਦਾ ਵਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।